ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਭਗਤਾਂ ਲਈ ਅਹਿਮ ਖਬਰ। ਮਾਤਾ ਵੈਸ਼ਨੋ ਦੇਵੀ ਭਵਨ ਕੰਪਲੈਕਸ ਵਿਖੇ ਸਵੇਰੇ ਸ਼ਾਮ ਕਰਵਾਈ ਜਾਣ ਵਾਲੀ ਅਲੌਕਿਕ ਆਰਤੀ ਦੀ ਤਰਜ਼ ਤੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਵੱਲੋਂ ਪਿਛਲੇ ਸਾਲ ਜੁਲਾਈ ਮਹੀਨੇ 'ਚ ਭਵਨ ਮਾਰਗ ਤੇ ਸਥਿਤ ਧਾਰਮਿਕ ਅਰਧਕੁਵਾਰੀ ਮੰਦਰ 'ਚ ਪਵਿੱਤਰ ਗਰਭ ਜੂਨ ਗੁਫਾ ਦੇ ਕੰਪਲੈਕਸ 'ਚ ਅਲੌਕਿਕ ਆਰਤੀ ਦੀ ਸ਼ੁਰੂਆਤ ਕੀਤੀ ਗਈ ਸੀ। ਇਸ ਪਵਿੱਤਰ ਗਰਭ ਜੂਨ ਦਿਵਿਆ ਆਰਤੀ ਵਿੱਚ ਭਾਗ ਲੈਣ ਵਾਲੇ ਹਰੇਕ ਸ਼ਰਧਾਲੂ ਤੋਂ ਤਿੰਨ ਸੌ ਰੁਪਏ ਦੀ ਫੀਸ ਲਈ ਜਾ ਰਹੀ ਹੈ। ਹੁਣ ਸ਼ਰਾਈਨ ਬੋਰਡ ਤੋਂ ਇੱਕ ਜੂਨ ਤੋਂ ਫੀਸ ਵਧਾਉਣ ਜਾ ਰਿਹਾ ਹੈ। ਦੱਸ ਦਈਏ, ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਦਿਵਿਆ ਆਰਤੀ ਵਿੱਚ ਹਿੱਸਾ ਲੈਣ ਵਾਲੇ ਸ਼ਰਧਾਲੂ ਤੋਂ ਹਰ ਸ਼ਰਧਾਲੂ ਤੋਂ ਪੰਜ ਸੌ ਰੁਪਏ ਫੀਸ ਵਸੂਲੀ ਜਾਵੇਗੀ। ਇਸ ਦੇ ਨਾਲ ਹੀ ਅੰਗਹੀਣ ਸ਼ਰਧਾਲੂਆਂ ਨੂੰ ਇਹ ਸਹੂਲਤ ਬਿਲਕੁਲ ਮੁਫਤ ਉਪਲਬਧ ਹੋਵੇਗੀ ਅਤੇ ਅੰਗਹੀਣ ਸ਼ਰਧਾਲੂ ਗਰਭ ਜੂਨ ਦੀ ਦਿਵਯ ਆਰਤੀ ਵਿੱਚ ਮੁਫਤ ਵਿੱਚ ਸ਼ਾਮਿਲ ਹੋ ਸਕਣਗੇ। ਆਰਤੀ ਲਈ ਬੈਠੇ ਸ਼ਰਧਾਲੂਆਂ ਨੂੰ ਸ਼ਰਾਈਨ ਬੋਰਡ ਵੱਲੋਂ ਪੈਕਡ ਪ੍ਰਸ਼ਾਦ ਦੀ ਥੈਲੀ ਅਤੇ ਮਾਂ ਵੈਸ਼ਨੋ ਦੇਵੀ ਦਾ ਪਟਕਾ ਦਿੱਤਾ ਜਾਂਦਾ ਹੈ। ਉੱਥੇ ਹੀ ਦਿਵਿਆ ਆਰਤੀ ਵਿੱਚ ਸ਼ਾਮਿਲ ਹੋਣ ਵਾਲੇ ਸ਼ਰਧਾਲੂਆਂ ਨੂੰ ਪਹਿਲ ਦੇ ਆਧਾਰ ਤੇ ਗਰਭਜੂਨ ਗੁਫਾ ਦੇ ਦਰਸ਼ਨ ਕਰਵਾਏ ਜਾਂਦੇ ਨੇ। ਦੱਸ ਦਈਏ, ਹੁਣ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਸ਼ਰਾਈਨ ਬੋਰਡ ਸ਼ਰਧਾਲੂ ਤੋਂ ਪ੍ਰਤੀ ਸ਼ਰਧਾਲੂ ਪੰਜ ਸੌ ਰੁਪਇਆ ਵਸੂਲੇਗਾ। ਵਧਾਈ ਗਈ ਫੀਸ ਨੂੰ ਲੈ ਕੇ ਆਰਤੀ ਵਿੱਚ ਸ਼ਾਮਿਲ ਹਰੇਕ ਸ਼ਰਧਾਲੂ ਨੂੰ ਦਿੱਤੇ ਜਾਣ ਵਾਲੇ ਪ੍ਰਸ਼ਾਦ ਦੀ ਮਾਤਰਾ ਵੀ ਵਧਾ ਦਿੱਤੀ ਗਈ ਹੈ। ਦਰਅਸਲ ਇਸ ਤੋਂ ਪਹਿਲਾਂ ਸ਼ਰਧਾਲੂਆਂ ਨੂੰ ਪੱਚੀ ਰੁਪਏ ਦਾ ਪ੍ਰਸ਼ਾਦ ਦਿੱਤਾ ਜਾਂਦਾ ਸੀ, ਜੋ ਕਿ ਹੁਣ ਸੌ ਰੁਪਏ ਯਾਨੀ ਕਿ ਜ਼ਿਆਦਾ ਮਾਤਰਾ ਵਿੱਚ ਕਰ ਦਿੱਤਾ ਜਾਵੇਗਾ। ਵਧੀ ਹੋਈ ਫੀਸ ਦੇ ਸਬੰਧ ਵਿੱਚ ਆਰਤੀ ਵਿੱਚ ਭਾਗ ਲੈਣ ਵਾਲੇ ਹਰੇਕ ਸ਼ਰਧਾਲੂ ਨੂੰ ਚਾਰ ਪਾਊਚ ਪ੍ਰਸ਼ਾਦ ਦੇ ਨਾਲ ਇੱਕ ਡੱਬਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਮਾਤਾ ਵੈਸ਼ਨੋ ਦੇਵੀ ਦਾ ਇੱਕ ਪਟਕਾ ਵੀ ਦਿੱਤਾ ਜਾਵੇਗਾ ਅਤੇ ਸ਼ਰਧਾਲੂ ਪਵਿੱਤਰ ਗਰਭ ਜੂਨ ਦੇ ਦਰਸ਼ਨ ਵੀ ਕਰ ਸਕਣਗੇ। ਦੱਸ ਦਈਏ, ਗਰਭਜੂਨ ਗੁਫਾ ਆਰਤੀ ਦੌਰਾਨ ਲਗਭਗ ਦੋ ਸੌ ਦੋ ਸੌ ਪੱਚੀ ਸ਼ਰਧਾਲੂ ਇੱਕੋ ਸਮਾਂ ਬੈਠਦੇ ਨੇ। ਸ਼ਰਧਾਲੂ ਇਸ ਸਹੂਲਤ ਦਾ ਲਾਭ ਪਾਵਨ ਅਤੇ ਪ੍ਰਾਚੀਨ ਗਰਭ ਜੂਨ ਗੁਫਾ ਦੇ ਕੰਪਲੈਕਸ ਵਿੱਚ ਰੋਜ਼ਾਨਾ ਹੋਣ ਵਾਲੀਆਂ ਦਿਵਯ ਆਰਤੀ ਵਿੱਚ ਆਨਲਾਈਨ ਜਾਂ ਆਫਲਾਈਨ ਲੈ ਸਕਦੇ ਨੇ, ਜਿਸ ਲਈ ਸ਼ਰਾਈਨ ਬੋਰਡ ਨੇ ਪੰਜਾਹ ਫੀਸਦੀ ਕੋਟਾ ਆਨਲਾਈਨ, ਇਹ ਕੋਟਾ ਆਫਲਾਈਨ ਰੱਖਿਆ ਹੈ, ਤਾਂ ਜੋ ਸ਼ਰਧਾਲੂ ਬਿਨਾਂ ਕਿਸੇ ਪਰੇਸ਼ਾਨੀ ਦੇ ਇਸ ਸਹੂਲਤ ਦਾ ਲਾਭ ਲੈ ਸਕਣ। ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਭਗਤਾਂ ਲਈ ਅਹਿਮ ਖਬਰ। ਮਾਤਾ ਵੈਸ਼ਨੋ ਦੇਵੀ ਭਵਨ ਕੰਪਲੈਕਸ ਵਿਖੇ ਸਵੇਰੇ ਸ਼ਾਮ ਕਰਵਾਈ ਜਾਣ ਵਾਲੀ ਅਲੌਕਿਕ ਆਰਤੀ ਦੀ ਤਰਜ਼ ਤੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਵੱਲੋਂ ਪਿਛਲੇ ਸਾਲ ਜੁਲਾਈ ਮਹੀਨੇ 'ਚ ਭਵਨ ਮਾਰਗ ਤੇ ਸਥਿਤ ਧਾਰਮਿਕ ਅਰਧਕੁਵਾਰੀ ਮੰਦਰ 'ਚ ਪਵਿੱਤਰ ਗਰਭ ਜੂਨ ਗੁਫਾ ਦੇ ਕੰਪਲੈਕਸ 'ਚ ਅਲੌਕਿਕ ਆਰਤੀ ਦੀ ਸ਼ੁਰੂਆਤ ਕੀਤੀ ਗਈ ਸੀ। ਇਸ ਪਵਿੱਤਰ ਗਰਭ ਜੂਨ ਦਿਵਿਆ ਆਰਤੀ ਵਿੱਚ ਭਾਗ ਲੈਣ ਵਾਲੇ ਹਰੇਕ ਸ਼ਰਧਾਲੂ ਤੋਂ ਤਿੰਨ ਸੌ ਰੁਪਏ ਦੀ ਫੀਸ ਲਈ ਜਾ ਰਹੀ ਹੈ। ਹੁਣ ਸ਼ਰਾਈਨ ਬੋਰਡ ਤੋਂ ਇੱਕ ਜੂਨ ਤੋਂ ਫੀਸ ਵਧਾਉਣ ਜਾ ਰਿਹਾ ਹੈ। ਦੱਸ ਦਈਏ, ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਦਿਵਯ ਆਰਤੀ ਵਿੱਚ ਹਿੱਸਾ ਲੈਣ ਵਾਲੇ ਸ਼ਰਧਾਲੂ ਤੋਂ ਹਰ ਸ਼ਰਧਾਲੂ ਤੋਂ ਪੰਜ ਸੌ ਰੁਪਏ ਫੀਸ ਵਸੂਲੀ ਜਾਵੇਗੀ। ਇਸ ਦੇ ਨਾਲ ਹੀ ਅੰਗਹੀਣ ਸ਼ਰਧਾਲੂਆਂ ਨੂੰ ਇਹ ਸਹੂਲਤ ਬਿਲਕੁਲ ਮੁਫਤ ਉਪਲਬਧ ਹੋਵੇਗੀ ਅਤੇ ਅੰਗਹੀਣ ਸ਼ਰਧਾਲੂ ਗਰਭ ਜੂਨ ਦੀ ਦਿਵਯ ਆਰਤੀ ਵਿੱਚ ਮੁਫਤ ਵਿੱਚ ਸ਼ਾਮਿਲ ਹੋ ਸਕਣਗੇ। ਆਰਤੀ ਲਈ ਬੈਠੇ ਸ਼ਰਧਾਲੂਆਂ ਨੂੰ ਸ਼ਰਾਈਨ ਬੋਰਡ ਵੱਲੋਂ ਪੈਕਡ ਪ੍ਰਸ਼ਾਦ ਦੀ ਥੈਲੀ ਅਤੇ ਮਾਂ ਵੈਸ਼ਨੋ ਦੇਵੀ ਦਾ ਪਟਕਾ ਦਿੱਤਾ ਜਾਂਦਾ ਹੈ। ਉੱਥੇ ਹੀ ਦਿਵਿਆ ਆਰਤੀ ਵਿੱਚ ਸ਼ਾਮਿਲ ਹੋਣ ਵਾਲੇ ਸ਼ਰਧਾਲੂਆਂ ਨੂੰ ਪਹਿਲ ਦੇ ਆਧਾਰ ਤੇ ਗਰਭਜੂਨ ਗੁਫਾ ਦੇ ਦਰਸ਼ਨ ਕਰਵਾਏ ਜਾਂਦੇ ਨੇ। ਦੱਸ ਦਈਏ, ਹੁਣ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਸ਼ਰਾਈਨ ਬੋਰਡ ਸ਼ਰਧਾਲੂ ਤੋਂ ਪ੍ਰਤੀ ਸ਼ਰਧਾਲੂ ਪੰਜ ਸੌ ਰੁਪਇਆ ਵਸੂਲੇਗਾ। ਵਧਾਈ ਗਈ ਫੀਸ ਨੂੰ ਲੈ ਕੇ ਆਰਤੀ ਵਿੱਚ ਸ਼ਾਮਿਲ ਹਰੇਕ ਸ਼ਰਧਾਲੂ ਨੂੰ ਦਿੱਤੇ ਜਾਣ ਵਾਲੇ ਪ੍ਰਸ਼ਾਦ ਦੀ ਮਾਤਰਾ ਵੀ ਵਧਾ ਦਿੱਤੀ ਗਈ ਹੈ। ਦਰਅਸਲ ਇਸ ਤੋਂ ਪਹਿਲਾਂ ਸ਼ਰਧਾਲੂਆਂ ਨੂੰ ਪੱਚੀ ਰੁਪਏ ਦਾ ਪ੍ਰਸ਼ਾਦ ਦਿੱਤਾ ਜਾਂਦਾ ਸੀ, ਜੋ ਕਿ ਹੁਣ ਸੌ ਰੁਪਏ ਯਾਨੀ ਕਿ ਜ਼ਿਆਦਾ ਮਾਤਰਾ ਵਿੱਚ ਕਰ ਦਿੱਤਾ ਜਾਵੇਗਾ। ਵਧੀ ਹੋਈ ਫੀਸ ਦੇ ਸਬੰਧ ਵਿੱਚ ਆਰਤੀ ਵਿੱਚ ਭਾਗ ਲੈਣ ਵਾਲੇ ਹਰੇਕ ਸ਼ਰਧਾਲੂ ਨੂੰ ਚਾਰ ਪਾਊਚ ਪ੍ਰਸ਼ਾਦ ਦੇ ਨਾਲ ਇੱਕ ਡੱਬਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਮਾਤਾ ਵੈਸ਼ਨੋ ਦੇਵੀ ਦਾ ਇੱਕ ਪਟਕਾ ਵੀ ਦਿੱਤਾ ਜਾਵੇਗਾ ਅਤੇ ਸ਼ਰਧਾਲੂ ਪਵਿੱਤਰ ਗਰਭਜੂਨ ਦੇ ਦਰਸ਼ਨ ਵੀ ਕਰ ਸਕਣਗੇ। ਦੱਸ ਦਈਏ, ਗਰਭਜੂਨ ਗੁਫਾ ਆਰਤੀ ਦੌਰਾਨ ਲਗਭਗ ਦੋ ਸੌ ਦੋ ਸੌ ਪੱਚੀ ਸ਼ਰਧਾਲੂ ਇੱਕੋ ਸਮਾਂ ਬੈਠਦੇ ਨੇ। ਸ਼ਰਧਾਲੂ ਇਸ ਸਹੂਲਤ ਦਾ ਲਾਭ ਪਾਵਨ ਅਤੇ ਪ੍ਰਾਚੀਨ ਗਰਭਜੂਨ ਗੁਫਾ ਦੇ ਕੰਪਲੈਕਸ ਵਿੱਚ ਰੋਜ਼ਾਨਾ ਹੋਣ ਵਾਲੀਆਂ ਦਿਵਯ ਆਰਤੀ ਵਿੱਚ ਆਨਲਾਈਨ ਜਾਂ ਆਫਲਾਈਨ ਲੈ ਸਕਦੇ ਨੇ, ਜਿਸ ਲਈ ਸ਼ਰਾਈਨ ਬੋਰਡ ਨੇ ਪੰਜਾਹ ਫੀਸਦੀ ਕੋਟਾ ਆਨਲਾਈਨ, ਇਹ ਕੋਟਾ ਆਫਲਾਈਨ ਰੱਖਿਆ ਹੈ, ਤਾਂ ਜੋ ਸ਼ਰਧਾਲੂ ਬਿਨਾਂ ਕਿਸੇ ਪਰੇਸ਼ਾਨੀ ਦੇ ਇਸ ਸਹੂਲਤ ਦਾ ਲਾਭ ਲੈ।